ਫਿਰ ਕਹਿੰਦੇ ਡੀਐਸਪੀ ਵੀ ਸਾਡਾ ਹੈਗਾ, ਐਸਐਸਪੀ ਵੀ ਸਾਡਾ ਹੈ, ਮੰਗੂਪਰੀਆ ਦਰਸ਼ਨ ਵੀ ਸਾਡਾ ਹੈ। ਮੈਨੂੰ ਬਹੁਤ ਸਾਰੇ ਇਹਨਾਂ ਨੇ ਧਮਕੀਆਂ ਦਿੱਤੀਆਂ ਹੈਗੀਆਂ, ਕਹਿੰਦੇ ਤੇਰੀ ਤਾਂ ਹਵਾ ਵੀ ਨਹੀਂ ਲੱਜੂਗੀ, SHO ਸਾਹਿਬ ਕਹਿੰਦਾ।
ਗੱਲ ਇਹ ਆ ਕਿ ਜਿਹੜਾ ਉਹ ਐਲੀਗੇਸ਼ਨ ਲਗਾ ਰਿਹਾ ਕਿ ਧਮਕੀਆਂ ਦੇ ਰਹੇ ਆ, ਧਮਕੀਆਂ ਦੇਣ ਦਾ ਇੱਕ ਸਿਸਟਮ ਵੀ ਹੈਗਾ ਨਾ। ਜੇ ਆਪਾਂ ਕਿਸੇ ਨੂੰ ਕੁਝ ਕਹਿਣਾ ਵਾ, ਜਾਂ ਤੇ ਆਪਾਂ ਉਹਨੂੰ ਬੁਲਾ ਕੇ ਫੇਸ ਟੂ ਫੇਸ ਗੱਲ ਕਰਾਂਗੇ, ਜਾਂ ਆਪਾਂ ਟੈਲੀਫੋਨਿੰਗ ਕਰਾਂਗੇ, ਜਾਂ ਆਪਾਂ ਕਿਸੇ ਨੂੰ ਮੈਸੇਜ ਦੇਵਾਂਗੇ, ਉਹ ਸਾਬਤ ਕਰਨ। ਅਸੀਂ ਉਹਨੂੰ ਥਾਣੇ ਬੁਲਾਇਆ ਨਹੀਂ, ਫੋਨ ਉਹਨੂੰ ਕੀਤਾ ਨਹੀਂ, ਫਿਰ ਦੱਸੋ ਕਿੱਦਾਂ ਧਮਕੀਆਂ ਕਿੱਥੇ ਚਲ ਗਈਆਂ?
ਦੇਖ ਰਹੇ ਹੋ APN ਲਾਈਵ। ਮਾਈਨਿੰਗ ਦੇ ਸਬੰਧ ਵਿੱਚ ਬਲਾਚੌਰ ਵਿਖੇ ਹੋਈ ਪੁਲਿਸ ਪ੍ਰਸ਼ਾਸਨ ਖਿਲਾਫ ਪ੍ਰੈਸ ਕਾਨਫਰੰਸ, ਜਿਸ ਵਿੱਚ ਆਰਟੀਆਈ ਰੱਤੇਵਾਲ ਕੁਲਵਿੰਦਰ ਕੁਮਾਰ, ਅਸ਼ੋਕ ਅਤੇ ਹਨੀ ਵੱਲੋਂ ਕੀਤੀ ਗਈ, ਜਿਸ ਵਿੱਚ ਸਿੱਧੇ ਸਿੱਧੇ ਦੋਸ਼ ਥਾਣਾ ਕਾਠਗੜ੍ਹ ਦੇ SHO ਭਾਰਤ ਮਸੀਹ ਤੇ ਲਗਾਏ ਗਏ। ਹਨੀ ਰੱਤੇਵਾਲ ਵੱਲੋਂ ਵੀ ਦੋਸ਼ ਲਗਾਇਆ ਗਿਆ। ਇਸ ਸੰਬੰਧੀ ਜਦੋਂ ਥਾਣਾ ਕਾਠਗੜ੍ਹ ਜਾ ਕੇ ਪੱਤਰਕਾਰਾਂ ਵੱਲੋਂ ਪੁੱਛਣ ਤੇ SHO ਥਾਣਾ ਕਾਠਗੜ੍ਹ ਦੇ ਭਾਰਤ ਮਸੀਹ ਨੇ ਆਪਣਾ ਪੱਖ ਰੱਖਦਿਆਂ ਸਾਰੇ ਦੋਸ਼ਾਂ ਨੂੰ ਨਕਾਰਿਆ ਅਤੇ ਕਾਠਗੜ੍ਹ ਏਰੀਏ ਵਿੱਚ SHO ਭਾਰਤ ਮਸੀਹ ਨੇ ਇਹ ਗੱਲ ਕਹੀ ਕਿ ਕਾਠਗੜ੍ਹ ਏਰੀਏ ਵਿੱਚ ਨਜਾਇਜ਼ ਮਾਈਨਿੰਗ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ। ਕੁਲਵਿੰਦਰ ਅਤੇ ਹਨੀ ਵੱਲੋਂ ਲਗਾਏ ਗਏ ਆਰੋਪ ਸਭ ਝੂਠੇ ਤੇ ਬੇਬੁਨਿਆਦ ਹਨ। ਬਲਾਚੌਰ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ।
ਕੁਮਾਰ ਧਰਮਿੰਦਰ ਕੁਮਾਰ ਹੈ ਜੀ, ਪਿੰਡ ਰੱਤੇਵਾਲ ਜੀ।
ਕਿੱਥੋਂ ਜੀ ਉਹਦਾ ਪਿੰਡ ਜੀ? ਸਰ ਜੀ, ਤੁਹਾਡਾ ਜੀ?
ਕੁਲਵਿੰਦਰ ਕੁਮਾਰ ਜੀ।
ਕਿੱਥੋਂ ਦਾ ਆਪਣਾ ਐਡਰੈਸ?
ਰੱਤੇਵਾਲ।
ਠੀਕ ਹੈ ਜੀ। ਹਾਂ ਜੀ ਸਰ ਜੀ, ਹੁਣ ਦੱਸੋ ਤੁਸੀਂ।
ਤੇ ਮੈਂ ਸਰ ਆਰਟੀ ਥਰੂ ਇਨਫੋਰਮੇਸ਼ਨ ਮੰਗੀ ਸੀ ਇਹਨਾਂ ਤੋਂ, ਜਿਹਦਾ ਇਹ ਹਲੇ ਤੱਕ ਵੀ ਸਟੇਟ ਇਨਫੋਰਮੇਸ਼ਨ ਕਮਿਸ਼ਨ ਤੇ ਗਏ ਵੀ ਇੰਨੀ, ਜਾਣੀ ਕਿ ਇਹਨਾਂ ਨੇ ਨਾ ਦੋ ਹੋ ਗਏ ਵੀ ਅੱਜ ਕੱਲ੍ਹ ਆਰਟੀ ਥਰੂ ਜਿਹੜੀ ਮੰਗਦੇ ਆਪਾਂ ਇਨਫੋਰਮੇਸ਼ਨ ਵੀ ਇਹ ਦੇਣ ਨੂੰ ਤਿਆਰ ਨਹੀਂ ਹੈਗੇ ਮਹਿਕਮੇ ਵਾਲੇ, ਮਾਈਨਿੰਗ ਵਿਭਾਗ ਖਾਸ ਕਰਕੇ।
ਜੀ।
ਤੇ ਉਹ ਆਪਣੀ ਜਿਹੜੀ ਹੈਗੀ ਆ ਪੈਂਡਿੰਗ ਚੱਲ ਰਹੀ ਆ। ਇਹਨਾਂ ਨੇ ਹੁਣ ਵਿੱਚ ਇਹਦੇ ਲਿਖਿਆ ਸੀ, ਮੈਂ ਕਿਹਾ ਤਰਵੰਜਾ ਦਰਖਾਸਤਾਂ ਜਾਣੀ ਕਿ ਉੱਥੇ ਪਿਛਲੇ ਸਾਲ ਪ੍ਰਾਪਤ ਹੋਈਆਂ ਸਾਨੂੰ। ਉਹਨਾਂ ਦੀ ਕਾਰਵਾਈ ਪੁੱਛੀ ਆ, ਨਾ ਕਾਰਵਾਈ ਦਿੱਤੀ ਉਹਨਾਂ ਨੇ, ਨਾ ਕੋਈ ਕੰਪਲੇਂਟ ਦਿੱਤੀ ਆ ਉਹਨਾਂ ਨੇ ਸਾਨੂੰ। ਘੱਟ ਇੱਕ ਦਿਨ ਦੇ ਚਾਲੀ ਜਾਂ ਪੰਤਾਲੀ ਬਿੱਲ ਇੱਕ ਦਿਨ ਦੇ ਕੱਟੇ ਹੋਏ ਆ।
ਚਾਲੀ।
ਔਰ ਕਿਸੇ ਮੇਰੇ ਖਿਆਲ ਸਟੋਨ ਕ੍ਰੈਸ਼ਰ ਦੀ ਨਾ ਇੰਨੀ ਵੀ ਮੇਰੇ ਖਿਆਲ 'ਚ ਕੋਈ ਕੰਪੈਸਿਟੀ ਨਹੀਂ ਹੋਏਗੀ ਜਿਹੜੇ ਪੰਜਾਹ ਜਾਂ ਸੱਠ ਗੱਡੀਆਂ ਡੇਲੀ ਕੱਢ ਸਕਦਾ।
ਥੋੜ੍ਹੇ।
ਔਰ ਉਹ ਹੋ ਕੇ ਇੱਧਰੋਂ ਕਾਨਪੁਰ ਖੂਹੀ ਤੋਂ ਆਪਣੇ ਨਿਕਲਦੀਆਂ ਸੀ ਵਾਇਆ ਰੱਤੇਵਾਲ ਤੋਂ, ਕਹਿੰਦੇ ਇੱਧਰ ਨੂੰ, ਜਦ ਕਿ ਗੱਡੀ ਕੋਈ ਨਹੀਂ ਸੀ ਨਿਕਲਦੀ। ਉਹਨਾਂ ਦੀ ਜਿਹੜੀ ਆ ਬਿੱਲ ਬੁੱਕਾਂ ਜਾਲੀ ਇੱਥੇ ਫੜਾਈਆਂ ਹੋਈਆਂ ਸੀ ਇਹਨਾਂ ਨੂੰ।
ਤੇ ਗੱਡੀਆਂ ਇੱਥੋਂ ਭਰਦੀਆਂ ਸੀ, ਇਹ ਬਿੱਲ ਉੱਥੇ ਦੇ ਕਾਨਪੁਰ ਖੂਹੀ ਦੇ ਚੱਲਦੇ ਸੀ ਤੇ ਹਾਲੇ ਤੱਕ ਇਹਦੀ ਕੋਈ ਜਾਂਚ ਨਹੀਂ ਹੋਈ ਹੈ। ਤੇ ਜਿਹੜਾ ਮਾਈਨਿੰਗ ਦਾ ਇੱਥੇ ਧੜੱਲੇ ਨਾਲ ਚੱਲਦੀ ਰਹੀ ਹੈ, ਹੁਣ ਹਲੇ ਬੰਦ ਹੋਊਗੀ ਜਾਂ ਨਹੀਂ ਹੈ ਉਹ ਤੁਹਾਨੂੰ ਵੀ ਪਤਾ ਹੈ ਜੀ। ਤੇ ਗਾਹਾਂ ਦੀ ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਇਹ ਕੰਪਲੇਂਟ ਹੈ ਜੀ ਬਈ, ਇਹਦੇ ਜਿਹੜੇ ਆ ਬਿੱਲ ਹੈ ਸਾਡੇ ਕੋਲ ਹਲੇ ਘੱਟੋ ਘੱਟ ਇਹਦੇ ਇਲਾਵਾ ਹੋਰ ਵੀ ਪਏ ਆ, ਓਰੀਜਨਲ ਬਿੱਲ ਪਏ ਆ, ਵੀ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ।
ਇਲਾਕੇ ਨੂੰ ਵੀ ਪਤਾ।
ਤੇ ਇਹ ਤੋਂ ਇਲਾਵਾ ਜਿਹੜਾ ਪੁਲਿਸ ਪ੍ਰਸ਼ਾਸਨ ਜੋ ਵੀ ਮਿਲਿਆ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸਰ, ਮੈਂ ਦੱਸਣਾ ਚਾਹੁੰਦਾ ਕਿ ਕੰਪਲੇਂਟ ਕੰਪਲੇਂਟਾਂ ਤਾਂ ਕਾਫੀ ਦਿੱਤੀਆਂ ਡੀ ਜੀ ਪੀ ਸਾਹਿਬ ਨੂੰ, ਏ ਡੀ ਜੀ ਪੀ ਸਾਹਿਬ ਨੂੰ, ਲੋਕੇਸ਼ਨਾਂ ਵੀ ਭੇਜੀਆਂ ਗਈਆਂ ਜਿੱਥੇ ਪੁਆਇੰਟ ਚੱਲਦੇ ਨੇ, ਪਰ ਕਾਰਵਾਈ ਜ਼ੀਰੋ।
ਉੱਚੀ ਬੋਲੋ।
ਇੱਕ ਇਹਨਾਂ ਦੇ ਐਸ ਐਸ ਪੀ ਸਾਹਿਬ ਪਹਿਲੇ ਅਲਕਾ ਮੀਨਾ ਜੀ ਸੀਗੇ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਗਿਆ, ਪਰ ਰਿਜ਼ਲਟ ਜ਼ੀਰੋ ਹੀ ਆਉਂਦਾ ਰਿਹਾ। ਪਿਛਲੀ ਸਰਕਾਰ ਵੇਲੇ ਕਾਂਗਰਸ ਸਰਕਾਰ ਸੀਗੀ ਜੀ, ਉਸ ਟਾਈਮ ਇਹ ਧੜੱਲੇ ਨਾਲ ਕੰਮ ਚੱਲਦਾ ਰਿਹਾ ਜੀ। ਅਤੇ ਦੂਜਾ ਨੰਬਰ ਜੀ, ਇੱਕ ਆਰ ਟੀ ਆਈ ਤੋਂ ਸੂਚਨਾ ਪ੍ਰਾਪਤ ਕੀਤੀ ਸੀ, ਜਿਹਦੇ ਅਗੇਂਸਟ ਇਹਨਾਂ ਐਸ ਐਚ ਓ ਨੇ ਮੰਨ ਲਈ ਇਹ ਗੱਲ ਕਿ ਹਾਂਜੀ ਮਾਈਨਿੰਗ ਹੁੰਦੀ ਹੈ, ਪਰਚੇ ਵੀ ਦਰਜ ਕੀਤੇ ਆ, ਪਰ ਕੋਈ ਕਾਰਵਾਈ ਗਾਂਹ ਕਈ ਟਿੱਪਰਾਂ ਦੇ ਜਿਨ੍ਹਾਂ ਦੇ ਪਰਚੇ ਕੀਤੇ, ਕਿਸੇ ਦੇ ਤਾਂ ਤਿੰਨ ਸੌ ਉਣਾਸੀ ਲਾ ਦਿੱਤੀ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਫੜੇ ਸੀਗੇ। ਹੁਣ ਇੱਕੀ ਦੇ ਵਿੱਚ ਗੱਡੀਆਂ ਕੁਛ ਫੜ ਹੋਈਆਂ ਨੇ, ਉਹਨਾਂ 'ਤੇ ਕੋਈ ਕਾਰਵਾਈ ਨਹੀਂ। ਇੱਥੇ ਤੱਕ ਕਿ ਜਿੱਥੇ ਮਾਈਨਿੰਗ ਹੁੰਦੀ ਸੀ ਉੱਥੇ ਗੱਡੀਆਂ ਮਾਈਨਿੰਗ ਵਾਲਿਆਂ ਨੇ ਫੜ ਕੇ ਪਰਚੇ ਦਵਾ ਦਿੱਤੇ, ਪਰ ਗੱਡੀਆਂ ਉੱਥੋਂ ਹੀ ਖੁਰਦ-ਬੁਰਦ ਕਰ ਦਿੱਤੀਆਂ ਗਈਆਂ। ਕੋਈ ਗੱਡੀ ਥਾਣੇ ਨਹੀਂ ਗਈ, ਕੋਈ ਅਰੈਸਟ ਨਹੀਂ ਹੋਇਆ ਡਰਾਈਵਰ, ਕੋਈ ਮਾਲਕ, ਕੁਛ ਨਹੀਂ। ਐਸ ਐਚ ਓ ਵੀ ਉਹੀ ਹੈ ਭਾਰਤ ਮਸੀਹ, ਵੀਹ 'ਚ ਵੀ ਉਹੀ ਸੀਗਾ, ਇੱਕੀ 'ਚ ਵੀ, ਹੁਣ ਬਾਈ 'ਚ ਵੀ।
ਕੋਈ ਕੋਈ ਸਬੂਤ?
ਪ੍ਰੈਜ਼ੈਂਟ ਪ੍ਰੈਜ਼ੈਂਟ ਕੰਮ ਧੜੱਲੇ ਨਾਲ ਇਹਨਾਂ ਦੇ ਸਰਪ੍ਰਸਤੀ ਦੇ ਹੇਠ ਚੱਲਦਾ ਪਿਆ।
ਕੋਈ
ਹਾਂਜੀ ਸਰ, ਮੈਂ ਸ਼ਿਕਾਇਤ ਕੀਤੀ ਤੀ ਜੀ।
ਉਲਟਾ ਸਰ ਇਹ 'ਤੇ ਹੀ ਪਰਚਾ ਦੇ ਦਿੱਤਾ ਸੱਤ ਇਕਵੰਜਾ ਦਾ।
ਉਲਟਾ ਸਰ ਇਹਨਾਂ ਨੇ ਮੇਰੇ ਪਰੇ ਮੈਂ ਗੱਡੀਆਂ ਰਾਤ ਨੂੰ ਮਾਈਨਿੰਗ ਅਫਸਰ ਨੂੰ ਰਵਿੰਦਰ ਕੁਮਾਰ ਨੂੰ ਫੋਨ ਕਰਕੇ ਸਰ ਮੌਕੇ 'ਤੇ ਗੱਡੀਆਂ ਫੜਾਈਆਂ ਜੀ। ਉਲ ਤਰੀਕ ਸਰ ਗਿਆਰ੍ਹਵੇਂ ਮਹੀਨੇ ਦੀ ਜਾਂ ਛੱਬੀ ਦੀ ਜਾਂ ਸਤਾਈ ਦੀ ਜੀ, ਮੈਨੂੰ ਪੂਰਾ ਨਹੀਂ ਸਰ ਚੇਤਾ ਹੈਗਾ।
ਕਿਹੜੀ ਤਰੀਕ ਜੀ?
ਸਰ, ਉਹ ਤਾਂ ਥਾਣੇ ਪਰਚਾ ਹੋਇਆ ਦਰਜ, ਉਹਦੇ ਤੇ ਹੈਗਾ ਹੀ ਹੈ ਜੀ।
ਹਾਂਜੀ ਸਰ, ਥਾਣੇ ਪਰਚਾ ਦਰਜ ਹੋਇਆ ਜੀ। ਮੈਂ ਉਲਟਾ ਥਾਣੇ ਵੀ ਗਿਆ ਜੀ, ਉਲਟਾ ਮੈਨੂੰ ਐਸ ਐਚ ਓ ਸਾਹਿਬ ਨੇ ਕੁੱਟਿਆ ਜੀ ਉੱਥੇ ਡੰਡਿਆਂ ਦੇ ਨਾਲ।
ਅੱਛਾ ਜੀ।
ਹਾਂਜੀ, ਕਹਿੰਦਾ ਤੂੰ ਤਾਂ ਕੱਲ੍ਹ ਦਾ ਮੁੰਡਾ, ਤੂੰ ਕੁਛ ਨਹੀਂ ਕਰ ਸਕਦਾ ਜੀ। ਫਿਰ ਕਹਿੰਦੇ ਡੀ ਐਸ ਪੀ ਵੀ ਸਾਡਾ ਹੈਗਾ, ਐਸ ਐਸ ਪੀ ਵੀ ਸਾਡਾ ਹੈ, ਮੰਗੂਪਰੀਆ ਦਰਸ਼ਨ ਵੀ ਸਾਡਾ ਹੈ। ਮੈਨੂੰ ਬਹੁਤ ਸਾਰੇ ਇਹਨਾਂ ਨੇ ਧਮਕੀਆਂ ਦਿੱਤੀਆਂ ਹੈਗੀਆਂ। ਕਹਿੰਦੇ ਤੇਰੀ ਤਾਂ ਹਵਾ ਵੀ ਨਹੀਂ ਲੱਜੂਗੀ, ਐਸ ਐਚ ਓ ਸਾਹਿਬ ਕਹਿੰਦਾ। ਮੇਰੇ ਛੋਟੇ ਛੋਟੇ ਬੱਚੇ ਹੈ ਜੀ, ਮੈਨੂੰ ਧਮਕੀਆਂ ਦਿੱਤੀਆਂ। ਕਹਿੰਦੇ ਜੇ ਤੈਂ ਮੋਹਰੇ ਹੋ ਕੇ ਕੋਈ ਇੱਦਾਂ ਦੀ ਕਾਰਵਾਈ ਕਰੀ, ਕਹਿੰਦਾ ਤੇਰੇ ਪਰ ਇੱਦਾਂ ਦਾ ਪਰਚਾ ਦਰਜ ਕਰੂੰਗਾ, ਸਾਰੀ ਉਮਰ ਜੇਲ੍ਹ 'ਚ ਤਰੀਕਾਂ ਭੁਗਤੂੰਗਾ। ਹਾਂਜੀ।
ਤੁਸੀਂ ਵੀ ਜੇਲ੍ਹ 'ਚ ਗਏ ਆ ਜੀ?
ਨਹੀਂ ਜੀ, ਮੈਂ ਸਰ ਜੇਲ੍ਹ 'ਚ ਨਹੀਂ ਗਿਆ, ਇਹਨਾਂ ਨੇ ਮੇਰੇ ਪਰ ਸੱਤ ਇਕਵੰਜਾ ਕਰੀ ਹੈਗੀ।
ਅੱਛਾ ਜੀ।
ਕਿਸ ਬਾਬਤ ਕੀਤੀ ਸੀ ਸੱਤ ਪੰਜਾ ਦਾ?
ਇਹਨਾਂ ਨੇ ਕਰੀ ਹੈ ਸਰ ਵੀ ਤੂੰ ਆ ਕੇ ਲੜਾਈ ਝਗੜਾ ਕਰਿਆ ਹੈਗਾ, ਜਿਨ੍ਹਾਂ ਪਰ ਮੈਂ ਰਾਤ ਨੂੰ ਗੱਡੀਆਂ ਫੜਾਈਆਂ ਜੀ।
ਇੱਕ
ਰਮੇਸ਼ ਕੁਮਾਰ ਰਾਜੂ ਦੀਆਂ ਜੀ, ਬਾਗੋ ਵਾਲੇ ਮੁੰਡਾ, ਉਹਦੇ ਤਿੰਨ ਟਿੱਪਰ ਰਾਤ ਨੂੰ ਪਰਚਾ ਦਰਜ ਹੋਇਆ ਸਰ, ਇੱਕ ਮਸ਼ੀਨ ਤੀ।
ਕਿਸੇ ਨੇ ਸ਼ਿਕਾਇਤ ਕੀਤੀ ਸੀ ਤੁਹਾਡੇ ਤੁਹਾਡੇ ਦੇ ਕਿਸੇ ਨੇ ਸ਼ਿਕਾਇਤ ਕੀਤੀ ਸੀ ਉਸ ਵੇਲੇ?
ਮੈਂ ਸਰ ਸ਼ਿਕਾਇਤ ਕੀਤੀ ਤੀ।
ਨਹੀਂ,
ਸੱਤ ਪੰਜਾ ਦਾ ਸ਼ਿਕਾਇਤ ਦੇ ਉੱਤੇ
ਹਾਂਜੀ ਹਾਂਜੀ, ਇਹਨੇ ਰ- ਰਕੇਸ਼ ਕੁਮਾਰ ਰਾਜੂ ਨੇ ਸ਼ਿਕਾਇਤ ਕੀਤੀ ਹੈ ਜੀ, ਬਾਗੋਵਾਲ ਵਾਲੇ ਨੇ। ਹਾਂਜੀ, ਜਿਨ੍ਹਾਂ ਦਾ ਪੰਪ ਹੈ ਜੀ ਕਾਠਗੜ੍ਹ ਵੀ।
ਇਹਨਾਂ ਦੀ ਮਾਈਨਿੰਗ ਦੀ ਗੱਡੀਆਂ ਫੜਾਈਆਂ ਸੀ?
ਹਾਂਜੀ, ਮੈਂ ਇਹਨਾਂ ਦੀਆਂ ਮੌਕੇ ਤੇ ਰਾਤ ਨੂੰ ਗੱਡੀਆਂ ਫੜਾਈਆਂ ਸਰ। ਮੇਰੇ ਦਾਦਾ ਜੀ ਦੀ ਮੌਤ ਹੋ ਗਈ ਤੀ, ਮੈਂ ਹਰਿਦੁਆਰ ਤਾਂ ਗਿਆ ਵਾ। ਇਹਨਾਂ ਬੰਦਿਆਂ ਨੇ ਆਤੀ ਚੱਕ ਲਈ ਜੀ। ਘੱਟੋ ਘੱਟ ਸਰ ਤੀਹ ਤੀਹ ਫੁੱਟ ਦੇ ਮੇਰੇ ਖੇਤਾਂ ਦੇ ਆਲੇ ਦੁਆਲੇ ਖੱਡੇ ਪਾਤੇ ਇਹਨਾਂ ਨੇ। ਮੈਂ ਬਹੁਤ ਜਾ ਕੇ ਮੈਂ ਪਰ ਆਹ ਦਰਖਾਸਤਾਂ ਵੀ ਸਰ ਦਿੱਤੀਆਂ ਹੈਗੀਆਂ ਐਸ ਐਚ ਓ ਸਾਹਿਬ ਨੂੰ। ਮੈਂ ਦਿੱਤੀ ਹੈ ਜੀ ਵੀਹ ਤਰੀਕ ਗਿਆਰ੍ਹਵੇਂ ਮਹੀਨੇ ਨੂੰ, ਕੋਈ ਕਾਰਵਾਈ ਨਹੀਂ ਜੀ ਉਹਦੇ ਪਰ ਵੀ ਹੋਈ। ਫਿਰ ਮੈਂ ਦਿੱਤੀ ਹੈ ਜੀ ਚੌਵੀ ਤਰੀਕ ਨੂੰ ਗਿਆਰ੍ਹਵੇਂ ਮਹੀਨੇ ਨੂੰ, ਫਿਰ ਵੀ ਉਹਦੇ ਪਰ ਕੋਈ ਕਾਰਵਾਈ ਨਹੀਂ ਹੋਈ। ਦਰਖਾਸਤਾਂ ਪਰ ਸਾਰਾ ਦੇਖੋ ਨੰਬਰ ਲੱਗੇ ਵੇ ਹੈ, ਚਾਰ ਸੌ ਚਾਰ ਜੀ, ਚਾਰ ਸੌ ਅੱਠ ਜੀ।
ਠੀਕ ਹੈ, ਕੀ ਇੱਥੇ ਕਾਠਗੜ੍ਹ?
ਹਾਂਜੀ, ਕਾਠਗੜ੍ਹ ਥਾਣੇ 'ਚ ਦਿੱਤੀ ਹੈ ਜੀ। ਐਸ ਐਚ ਓ ਸਾਹਿਬ ਹੁਣ ਤੱਕ ਜੀ ਧਮਕੀਆਂ ਦਿੰਦਾ ਹੈਗਾ, ਕਹਿੰਦਾ ਤੇਰੀ ਮੈਂ ਇੱਦਾਂ ਦੀ ਦਸ਼ਾ ਕਰੂੰਗਾ, ਕਹਿੰਦਾ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਭੁੱਲ ਜੂਗੀਆਂ।
ਇਹ ਜਿਹੜੀਆਂ ਗੱਡੀਆਂ ਮਾਈਨਿੰਗ ਵਾਲੀਆਂ ਨਿਕਲ ਕੇ ਕਿੱਥੋਂ ਜਾਂਦੀਆਂ?
ਇਹ ਸਰ ਇਹ ਐਸ ਐਚ ਓ ਸਾਹਿਬ ਇਹਨਾਂ ਦੇ ਨਾਲ ਮਿਲੀ ਭੁਗਤ ਹੈਗੀ, ਉਹਨਾਂ ਨੂੰ ਚੜਾਵਾ ਚੜ੍ਹਦਾ ਹੈਗਾ, ਇਹ ਦਿੰਦੇ ਆ ਟਿੱਪਰਾਂ ਵਾਲੇ। ਤਾਂ ਕਰਕੇ ਅਸੀਂ ਤਾਂ ਜੀ ਦੋ ਤਿੰਨ ਕਿੱਲੇ ਖੇਤੀ ਕਰਨੇ ਵਾਲੇ ਕਿਸਾਨ ਹੈਗੇ, ਇਹਨਾਂ ਨੇ ਸਾਡੇ ਖੇਤਾਂ ਦੀ ਤਬਾਹੀ ਠਾਲੀ ਪਈ ਹੈ ਸਰ। ਇਹਨਾਂ ਨੇ ਮੇਰੇ ਬੂਟੇ ਵੀ ਪੱਟ ਪੱਟ ਕੇ ਸਿੱਟੇ ਆ। ਮੈਂ ਖੇਤ ਵਾਲੇ ਦੇ ਵਿਰੁੱਧ ਵੀ ਦਰਖਾਸਤਾਂ ਦਿੱਤੀਆਂ, ਕੋਈ ਕਾਰਵਾਈ ਨਹੀਂ ਹੋਈ ਹੈਗੀ।
ਸੱਤ ਇਕਵੰਜਾ ਇੱਕ ਤਰਫਾ ਹੋਈ ਹੈ ਕਿ ਦੋਨਾਂ ਦੇ ਰਲੀ ਹੋਈ ਸੀ?
ਨਹੀਂ, ਮੇਰੇ ਪਰ ਕ- ਇਕੱਲੇ ਪਰ ਕਰੀ ਹੈ ਜੀ, ਉਹਦੇ ਪਰ ਨਹੀਂ ਕਰੀ ਹੈਗੀ।
ਅੱਛਾ।
ਹਾਂਜੀ, ਫਿਰ ਮੇਰਾ ਉਲਟਾ ਇਹਨਾਂ ਨੇ ਮੈਡੀਕਲ ਕਰਾਇਆ ਜੀ, ਸਰਕਾਰੀ ਹਸਪੀਟਲ 'ਚ ਲੈ ਕੇ ਦੂਣੀ ਚੰਦ ਅਫਸਰ ਏਐਸਆਈ ਮੈਨੂੰ ਲੈ ਕੇ ਗਿਆ ਹੈਗਾ ਜੀ, ਉਹਨੇ ਮੇਰਾ ਮੈਡੀਕਲ ਕਰਾਇਆ ਜੀ।
ਅੱਛਾ ਜੀ।
ਤਾਂ ਕਰਕੇ ਸਰ ਮੇਰੀ ਤਾਂ ਇਹ ਪ੍ਰਸ਼ਾਸਨ ਮੂਹਰੇ ਮੰਗ ਹੈਗੀ ਨਾ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਵਾਰ-ਵਾਰ ਐਸਐਚਓ ਕਾਠਗੜ੍ਹ ਦੇ ਉੱਪਰ ਜਾਂ ਜਿਹੜੇ ਮਾਈਨਿੰਗ ਵਾਲੇ ਬਾਗੋਵਾਲ ਦੀ ਤੁਸੀਂ ਗੱਲ ਕਰ ਰਹੇ ਹੋ, ਕਿ ਤੁਹਾਡੇ ਕੋਲ ਅ, ਰੰਜਿਸ਼ ਤਾਂ ਨਹੀਂ ਹੈਗੀ ਇਹ?
ਹਾਂ। ਨਹੀਂ ਸਰ, ਮੇਰੀ ਕੋਈ ਰੰਜਿਸ਼ ਨਹੀਂ ਹੈਗੀ।
ਇਹ ਮਾਈਨਿੰਗ ਦਾ ਮੁੱਦਾ ਤੁਸੀਂ ਜਦੋਂ ਇੰਨਾ ਧੱਕਾ ਹੋਇਆ, ਤੁਸੀਂ ਪਹਿਲਾਂ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਜੀ?
ਸਰ ਮੈਨੂੰ ਇਹਨਾਂ ਗੱਲ ਅ, ਪਤਾ ਹੀ ਨਹੀਂ ਦਾ ਹੈਗਾ ਜੀ। ਮੈਂ ਸਿਰਫ ਆਪਣਾ ਛੋਟਾ ਜਿਹਾ ਮੇਰਾ ਪਰਿਵਾਰ ਹੈ ਜੀ, ਮੈਂ ਦਿਹਾੜੀਦਾਰ ਬੰਦਾ, ਇੱਕ ਮਜ਼ਦੂਰੀ ਕਰਕੇ ਆਪਣਾ ਕੰਮ ਕਰਦਾ। ਠੀਕ ਹੈ ਜੀ, ਸਵੇਰ ਨੂੰ ਚੱਲ ਜਾਈਦਾ ਸਰ ਕੰਮ ਪਰ, ਸ਼ਾਮ ਨੂੰ ਘਰੀਂ ਆਈਦਾ ਹੈਗਾ। ਹੁਣ ਸਾਰੇ ਜਦ ਉਲਟੀਆਂ ਮੈਨੂੰ ਧਮਕੀਆਂ ਦਿੰਦੇ ਐ, ਜੇ ਮੇਰੀ ਕੋਈ ਮ- ਜੇ ਮੈਨੂੰ ਕੋਈ ਗੱਲਬਾਤ ਹੋ ਗਈ, ਕੁਛ ਵੀ ਹੋ ਗਿਆ, ਐਸ ਐਚ ਓ ਜ਼ਿੰਮੇਵਾਰ ਹੈ ਜੀ ਭਾਰਤ ਨਵੀਸ, ਜਿਹੜਾ ਕਾਠਗੜ੍ਹ ਥਾਣੇ 'ਚ ਹੈ ਜੀ ਮੌਕੇ 'ਤੇ। ਉਹਦੇ ਬਾਅਦ ਜੀ ਜਿਹੜੇ ਇਹ ਰਾਜੂ ਹੈਗਾ ਟਿੱਪਰਾਂ ਵਾਲਾ, ਜਿਨ੍ਹਾਂ ਦੇ ਮੈਂ ਟਿੱਪਰ ਫੜਾਏ ਤੇ ਜੀ, ਇਹ ਜ਼ਿੰਮੇਵਾਰ ਹੈ ਸਰ।
ਜੀ।
ਰਵਿੰਦਰ ਕੁਮਾਰ ਨੇ ਇਹਨਾਂ ਦੇ ਨਾਲ ਮਿਲ ਭੁਗਤ ਕਰਕੇ ਸਰ ਸਾਰਾ ਕੁਝ ਕੀਤਾ ਹੈਗਾ, ਮਾਈਨਿੰਗ ਅਫਸਰ ਨੇ।
ਰਵਿੰਦਰ ਕੌਣ ਆ? ਰਵਿੰਦਰ ਕੌਣ ਆ?
ਸਰ ਨਵਾਂ ਸ਼ਹਿਰ ਵਾਲਾ ਅਫਸਰ ਰਵਿੰਦਰ ਕੁਮਾਰ,
ਮਾਈਨਿੰਗ ਵਾਲਾ।
ਮਾਈਨਿੰਗ ਵਾਲੀ।
ਮਾਈਨਿੰਗ ਅਫਸਰ ਆ।
ਮਾਈਨਿੰਗ ਵਾਲਾ। ਹਾਂਜੀ ਹਾਂਜੀ।
ਇੱਕ ਮਿੰਟ। ਹਾਂਜੀ ਸਰ, ਇੱਕ ਕੁਲਵਿੰਦਰ ਕੁਮਾਰ ਜਿਹੜਾ ਹੈਗਾ ਆ ਰੱਤੇਵਾਲ ਤੋਂ, ਉਹਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹਦੇ 'ਚ ਕੁਝ ਪੁਲਿਸ ਦੇ ਉੱਤੇ ਉਹਨੇ ਇਲਜ਼ਾਮ ਲਾਇਆ ਕਿ ਪੁਲਿਸ ਜਿਹੜੀ ਹੈਗੀ ਆ ਤੇ ਮਾਈਨਿੰਗ ਦੇ ਉੱਤੇ ਕੰਮ ਨਹੀਂ ਕਰਦੀ ਆ, ਤੇ ਉਹਦੇ ਤੇ ਉਹ ਕਾਫੀ ਕੁਝ ਉਹਨੇ ਇਲਜ਼ਾਮ ਲਾਏ ਪੁਲਿਸ ਤੇ। ਕੀ ਕਹਿਣਾ ਹੈ ਤੁਹਾਡਾ ਜੀ?
ਦੇਖੋ, ਗੱਲ ਇਹ ਹੈ ਕਿ ਜਿਹੜਾ ਕੁਲਵਿੰਦਰ ਕੁਮਾਰ ਆ, ਇਹ ਰੱਤੇਵਾਲ ਪਿੰਡ ਦਾ ਰਹਿਣ ਵਾਲਾ ਵਾ। ਇਹਦੀ ਆਪਣੀ ਜਿਹੜੀ ਤੇ ਮੁਕੱਦਮਾ ਦਰਜ ਆ ਮਾਈਨਿੰਗ ਦਾ, ਜਿਹਦੀ ਇਹਦੀ ਗੱਡੀ ਆ, ਜਿਹੜਾ ਡਰਾਈਵਰ ਜਿਹੜਾ ਅਰੈਸਟ ਕੀਤਾ ਸੀਗਾ, ਗੱਡੀ ਫੜੀ ਗਈ ਸੀਗੀ, ਉਹ ਮੁਕੱਦਮਾ ਜਿਹੜਾ ਅੰਡਰ ਟਰਾਇਲ ਆ, ਉਹਦੇ ਵਿੱਚ ਸਾਡੀਆਂ ਐਵੀਡੈਂਸ ਜਿਹੜੀਆਂ ਹੋ ਚੁੱਕੀਆਂ ਵਾ। ਇਹ ਸਿਰਫ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਤੇ ਵੈਸੇ ਹੀ ਜਿਹੜਾ ਇਹ ਜਿਹੜੇ ਗਲਤ ਐਲੀਗੇਸ਼ਨ ਲਗਾ ਰਿਹਾ, ਜਿਹਦਾ ਕੋਈ ਬੇਸ ਨਹੀਂ ਹੈਗਾ। ਜਿਹੜਾ ਬੰਦਾ ਖੁਦ ਇਹਦੇ 'ਤੇ ਕਈ ਮੁਕੱਦਮੇ ਦਰਜ ਆ, ਇੱਕ ਇਹਨਾਂ 'ਤੇ ਜਿਹੜਾ ਹੈਗਾ ਇਹਨੂੰ ਕੋਰਟ ਨੇ ਦੋਸ਼ੀ ਕਰਾਰ ਦੇ ਕੇ ਕਾਫੀ ਵੱਡੀ ਕੰਪਨਸੇਸ਼ਨ ਜਿਹੜਾ ਇੱਥੇ ਪਾਇਆ ਵਾ, ਉਹ ਵੀ ਇਹਦਾ ਡਿਊ ਰਹਿੰਦਾ ਦੇਣ ਵਾਲਾ, ਉੱਥੇ ਵੀ ਕੋਰਟ ਨੇ ਇਹਨੂੰ ਦੋਸ਼ੀ ਕਰਾਰ ਦਿੱਤਾ ਵਾ। ਜਿਹੜਾ ਮਾਈਨਿੰਗ ਦਾ ਮੁਕੱਦਮਾ, ਉਹ ਟਰਾਇਲ ਜਿਹੜਾ ਸਾਡਾ ਕੋਰਟ ਚੱਲਦਾ ਪਿਆ, ਉਹਦੇ ਵਿੱਚ ਵੀ ਇਹਨੂੰ ਸਜ਼ਾ ਹੋਣ ਦੇ ਸਾਨੂੰ ਸੌ ਪਰਸੈਂਟ ਅਸਾਰ ਆ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਐਵੀਡੈਂਸ ਇਹਦੇ ਅਗੇਂਸਟ ਆ। ਇਹ ਸਿਰਫ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਗਲਤ ਕੰਮ ਕਰਨਾ। ਜਿਹੜਾ ਬੰਦਾ ਖੁਦ ਮਾਈਨਿੰਗ ਦਾ ਕੰਮ ਕਰ ਰਿਹਾ ਸੀ, ਆਪਣੇ 'ਤੇ ਪਰਚਾ ਦਰਜ ਹੋਇਆ, ਆਪ ਜੇਲ੍ਹ ਜਾ ਕੇ ਆਇਆ, ਉਹ ਸਾਡੇ 'ਤੇ ਜਿਹੜਾ ਐਲੀਗੇਸ਼ਨ ਲਗਾ ਰਿਹਾ ਬੇਸਲੈਸ ਐਲੀਗੇਸ਼ਨ, ਉਹਦਾ ਕੋਈ ਆਧਾਰ ਨਹੀਂ ਹੈਗਾ।
ਇੱਕ ਧਰਮਿੰਦਰ ਕੁਮਾਰ ਹਨੀ ਨੇ ਵੀ ਲਾਇਆ ਕਿ ਮੈਨੂੰ ਇੱਥੇ ਟੌਰਚਰ ਕੀਤਾ ਗਿਆ ਥਾਣੇ ਦੇ ਵਿੱਚ ਔਰ ਮੇਰੇ ਤੇ ਸੱਤ ਇਕਵੰਜਾ ਕੀਤੀ ਗਈ ਹੈ, ਉਹ ਕੀ ਮਾਮਲਾ ਹੈ?
ਨਹੀਂ ਜੀ, ਦੇਖੋ, ਇਹ ਹੈਗਾ ਕਿ ਹਨੀ ਕੁਮਾਰ ਜਿਹੜਾ ਐਲੀਗੇਸ਼ਨ ਲਗਾ ਰਿਹਾ ਪੁਲਿਸ ਦੇ ਉੱਤੇ ਵੀ ਜਿਹੜਾ ਮੇਰੇ 'ਤੇ ਜਿਹੜਾ ਸੱਤ ਇਕਵੰਜਾ ਦਾ ਜਿਹੜਾ ਕੀਤੀ ਗਈ ਆ, ਉਹ ਬੰਦਾ ਤਕਰੀਬਨ ਚਾਰ ਮਹੀਨੇ ਪਹਿਲਾਂ ਇੱਕ ਇੱਥੇ ਜਿਹੜੀ ਪਰਮਿਸ਼ਨ ਸੀਗੀ ਮਿੱਟੀ ਜਿਹੜੀ ਭਰਤੀ ਪਾਉਣ ਦੀ, ਉਹਨਾਂ ਦੀਆਂ ਗੱਡੀਆਂ ਰੋਕ ਕੇ ਉਹਨਾਂ ਕੋਲ ਪੈਸੇ ਜਿਹੜੇ ਮੰਗਦਾ ਸੀ ਜਾ ਕੇ। ਉਹਨਾਂ ਨੇ ਸਾਨੂੰ ਲਿਖਤੀ ਕੰਪਲੇਂਟ ਦਿੱਤੀ, ਉਸ ਕੰਪਲੇਂਟ ਦੇ ਉੱਤੇ ਅਸੀਂ ਕਾਰਵਾਈ ਕਰਦੇ ਹੋਏ ਉਹਦੀ ਸੱਤ ਇਕਵੰਜਾ ਕੀਤੀ ਅਤੇ ਉਹਨੂੰ ਜਿਹੜਾ ਕੋਰਟ ਵਿੱਚ ਜਿਹੜਾ ਪੇਸ਼ ਕੀਤਾ ਸੀਗਾ।
ਇੱਕ ਅਸ਼ੋਕ ਕੁਮਾਰ ਕੁਝ ਬਿੱਲ ਦਿਖਾ ਰਿਹਾ ਸੀਗਾ ਉੱਥੇ ਪ੍ਰੈਸ ਕਾਨਫਰੰਸ ਵਿੱਚ ਕਿ ਇਹ ਬਿੱਲ ਜਿਹੜੇ ਹੈਗੇ ਡੁਪਲੀਕੇਟ ਆਏ, ਉਸ ਕ੍ਰੈਸ਼ਰ ਦੇ ਜਿਹੜੇ ਬਿੱਲ ਦਿਖਾ ਰਿਹਾ।
ਸਾਡੇ ਕੋਲ ਇੱਕ ਕੰਪਲੇਂਟ ਜਿਹੜੀ ਇਹਨਾਂ ਵੱਲੋਂ ਦਿੱਤੀ ਗਈ ਸੀਗੀ, ਜਿਹੜੀ ਇਹਨਾਂ ਨੇ ਉੱਪਰਲੇ ਲੈਵਲ 'ਤੇ ਦਿੱਤੀ, ਉਹ ਸਾਡੇ ਕੋਲ ਇਨਕੁਆਇਰੀ ਵਾਸਤੇ ਮੇਰੇ ਕੋਲ ਆਈ ਸੀ। ਅਸੀਂ ਸਾਰੇ ਹੀ ਬਿੱਲ ਜਿਹੜੇ ਵੈਰੀਫਾਈ ਕੀਤੇ, ਜਿਹਦੀ ਅਸੀਂ ਪੂਰੀ ਕੰਪਲੀਟ ਰਿਪੋਰਟ ਬਣਾਈ। ਉਹ ਰਿਪੋਰਟ ਜਿਹੜੀ ਆ ਮੇਰੇ ਕੋਲ ਹੁਣ ਵੀ ਜਿਹੜੀ ਮੈਂ ਤੁਹਾਨੂੰ ਵੈਸੇ ਕਾਪੀ ਦੇ ਦੇਣੀ ਹੈ। ਇਹ ਇਕੱਲਾ ਇਕੱਲਾ ਬਿੱਲ ਵੈਰੀਫਾਈ ਕੀਤਾ। ਇਹ ਬੰਦਾ ਅਸ਼ੋਕ ਅਤੇ ਕੁਲਵਿੰਦਰ ਇਸ ਗੱਲ ਨੂੰ ਸਾਬਤ ਨਹੀਂ ਕਰ ਸਕੇ ਸੀ ਵੀ ਜਿਹੜੇ ਬਿੱਲ ਇਹਨਾਂ ਨੇ ਆਪਣੀ ਕੰਪਲੇਂਟ ਨਾਲ ਲਾਏ, ਇਹ ਬਿੱਲ ਇਹਨਾਂ ਲਏ ਕਿੱਥੋਂ ਆ, ਇਹ ਬਿੱਲ ਇਹਨਾਂ ਕੋਲ ਕਿੱਥੋਂ ਆਏ ਆ। ਜਿਸ ਬ ਜਿਸ ਕ੍ਰੈਸ਼ਰ ਕੋ ਸਟੋਨ ਕੋ ਕਹਿੰਦੇ ਸੀ ਨਾ ਲਏ ਆ ਬਿੱਲ, ਉੱਥੋਂ ਲੈ ਕੇ ਆਏ ਆ, ਉਹਨਾਂ ਨੇ ਲਿਖ ਕੇ ਦੇ ਦਿੱਤਾ। ਅਸੀਂ ਆਪਣੀ ਬਕਾਇਦਾ ਆਪਣੀ ਰਿਪੋਰਟ ਵਿੱਚ ਲਿਖਿਆ ਵੀ ਜਿਹੜੀ ਹੈਗੀ ਆ ਉਹ ਇਸ ਗੱਲ ਦੇ ਉੱਤੇ ਜਿਹੜੀ ਉਹਨਾਂ ਲਿਖਤੀ ਰਿਪੋਰਟ ਦੇ ਦਿੱਤੀ ਵੀ ਅਸੀਂ ਜਿਹੜੇ ਬਿੱਲ ਨਹੀਂ ਦਿੱਤੇ। ਜਿਹੜੀਆਂ ਗੱਡੀਆਂ ਵਾਲੇ 'ਤੇ ਐਲੀਗੇਸ਼ਨ ਲਗਾਉਂਦੇ ਸੀਗੇ ਵੀ ਲੈ ਕੇ ਜਾਂਦੇ ਆ ਬਿੱਲ, ਅਸੀਂ ਇਕੱਲੇ ਇਕੱਲੇ ਗੱਡੀ ਵਾਲੇ ਦੇ ਬਿਆਨ ਜਿਹੜੇ ਆ ਉਹ ਦਰਜ ਕੀਤੇ ਆ, ਉਹਨਾਂ ਨੇ ਵੀ ਜਿਹੜੀ ਇਸ ਗੱਲ ਤੋਂ ਮੁੱਕਰ ਗਏ। ਇਹ ਇਹ ਗੱਲ ਸਾਬਤ ਨਹੀਂ ਕਰ ਸਕੇ ਸੀਗੇ ਵੀ ਜਿਹੜੇ ਬਿੱਲ ਜਿਹੜੇ ਨਾਲ ਲਗਾ ਰਹੇ ਆ, ਇਹ ਬਿੱਲ ਕਿੱਥੋਂ ਆਏ ਆ, ਨਾ ਹੀ ਉਹ ਸਾਬਤ ਹੋਏ ਆ। ਔਰ ਜਿਹੜੀ ਇਹ ਬਿੱਲ ਨਹੀਂ ਸਾਬਤ ਹੋਏ, ਇਹਦੇ ਸੰਬੰਧੀ ਵੀ ਅਸੀਂ ਜਿਹੜੀ ਆ ਉਹ ਰਾਏ ਲਵਾਂਗੇ ਦੀ ਲੀਗਲ ਦੀ ਵੀ ਅਸੀਂ ਜਿਹੜੀ ਫਰਦਰ ਕਿੱਦਾਂ ਪ੍ਰੋਸੀਡ ਕਰੀਏ ਅੱਗੇ।
ਕਿਉਂਕਿ ਇਹ ਜਿਹੜੇ ਬਿੱਲ ਸਾਬਤ ਨਹੀਂ ਹੁੰਦੇ, ਝੂਠੀਆਂ ਦਰਖਾਸਤਾਂ ਦੇਣ ਦੇ ਆਦੀ ਆ, ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨਾ ਚਾਹੁੰਦੇ ਆ ਅਤੇ ਆਪਣਾ ਗਲਤ ਧੰਦਾ ਚਲਾਉਣਾ ਚਾਹੁੰਦੇ ਆ। ਇਹੀ ਕਾਰਨ ਆ।
ਕੀ ਇਸ ਸੰਬੰਧੀ ਪੁਲਿਸ ਦੀ ਕੀ ਕਾਰਵਾਈ ਰਹੂਗੀ, ਜਿੱਦਾਂ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਜਿੱਦਾਂ ਤੁਸੀਂ ਕਹਿ ਰਹੇ ਆ?
ਦੇਖੋ, ਗੱਲ ਇਹ ਹੈਗੀ ਆ ਕਿ ਅਸੀਂ ਪਹਿਲਾਂ ਇਸ ਚੀਜ਼ ਨੂੰ ਹੁਣ ਸਾਬਤ ਕਰਾਂਗੇ, ਜਿਹੜੀ ਇਹਨਾਂ ਨੇ ਕੰਪਲੇਂਟਾਂ ਦਿੱਤੀਆਂ ਉਹਦਾ ਮੈਂ ਸਾਰਾ ਬਾਇਓਡਾਟਾ ਕਢਾਵਾਂਗੇ, ਜਿੰਨੀਆਂ ਫਾਈਲ ਹੋਈਆਂ ਵਾ। ਉਸ ਤੋਂ ਬਾਅਦ ਵਿੱਚ ਜਿਹੜੀ ਕਾਨੂੰਨੀ ਰਾਏ ਲਵਾਂਗੇ, ਰਾਏ ਲੈਣ ਤੋਂ ਬਾਅਦ ਫਿਰ ਇਹਨਾਂ ਦੇ ਖਿਲਾਫ ਉਹ ਵੀ ਕਾਰਵਾਈ ਕੀਤੀ ਜਾਏਗੀ ਵੀ ਜੇ ਹੁਣ ਇਹ ਨਹੀਂ ਇਹਨਾਂ ਗੱਲਾਂ ਦੇ ਉੱਤੋਂ, ਜਿਸ ਗੱਲ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਮਤਲਬ ਨਹੀਂ। ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਕੀ ਸੀਗਾ? ਜੇ ਮੰਨ ਲਓ ਵੀਹ ਸੌ ਵੀਹ ਦੇ ਵਿੱਚ ਇਹ 'ਤੇ ਮੁਕੱਦਮਾ ਦਰਜ ਹੋਇਆ, ਇਹਦਾ ਟ੍ਰਾਇਲ ਚੱਲ ਰਿਹਾ ਕੋਰਟ ਦੇ ਵਿੱਚ, ਪੁਲਿਸ ਦਾ ਅੱਜ ਉੱਥੇ ਜਾ ਕੇ ਕੋਰਟ ਵਿੱਚ ਜਾਣਾ ਬਣਦਾ, ਨਾ ਕਿ ਸਾਡਾ ਇੱਥੇ ਆ ਕੇ। ਸਾਡੇ ਕੋਲ ਤਾਂ ਕੋਈ ਪੈਂਡਿੰਗ ਹੀ ਨਹੀਂ ਮਾਮਲਾ। ਹੁਣ ਕੋਈ ਮਾਮਲਾ ਪੈਂਡਿੰਗ ਹੋਵੇ ਤੁਹਾਨੂੰ ਦੱਸਿਆ ਕਿ
ਤੇ ਕੁਲਵਿੰਦਰ ਤੇ ਕਿਹੜੇ ਸੰਨ 'ਚ ਬਿੱਲ ਆਇਆ ਦੂਜਾ ਮਾਮਲਾ ਦਰਜ ਹੈ?
ਵੀਹ ਸੌ ਵੀਹ ਦੇ ਵਿੱਚ ਉੱਤੇ ਮੁਕੱਦਮਾ ਦਰਜ ਹੋਇਆ ਸੀ, ਜਿਹੜਾ ਉਹਦਾ ਕੇਸ ਹੈਗਾ ਕੋਰਟ ਦੇ ਵਿੱਚ ਜਿਹੜਾ ਚੱਲ ਰਿਹਾ ਇਸ ਟਾਈਮ। ਹੁਣ ਇੱਥੇ ਤਾਂ ਕੋਈ ਮਾਮਲਾ ਹੀ ਪੈਂਡਿੰਗ ਹੈ ਨਹੀਂ, ਨਾ ਤੇ ਜਿਹੜਾ ਧਰਮਿੰਦਰ ਹਨੀ ਆ, ਨਾ ਉਹਦਾ ਕੋਈ ਮਾਮਲਾ ਪੈਂਡਿੰਗ ਆ, ਨਾ ਜਿਹੜਾ ਕੁਲਵਿੰਦਰ ਦਾ ਮਾਮਲਾ ਪੈਂਡਿੰਗ ਆ, ਨਾ ਜਿਹੜਾ ਸੁਭਾਸ਼ ਦੂਸਰੇ ਦੀ ਗੱਲ ਕਰ ਰਹੇ ਉਹਦਾ ਵੀ ਕੋਈ ਮਾਮਲਾ ਸਾਡੇ ਕੋਲ ਪੈਂਡਿੰਗ ਨਹੀਂ ਹੈਗਾ। ਇਸ ਕਰਕੇ ਕੋਈ ਮਤਲਬ ਮੀਨਿੰਗ ਨਹੀਂ ਬਣਦਾ। ਉਹ ਮੀਨਿੰਗਲੈਸ ਗੱਲਾਂ ਕਰ ਰਹੇ ਆ, ਸਿਰਫ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਅਸੀਂ ਪੁਲਿਸ 'ਤੇ ਐਲੀਗੇਸ਼ਨ ਲਗਾਵਾਂਗੇ, ਪੁਲਿਸ ਡਰ ਜਾਏਗੀ ਅਤੇ ਅਸੀਂ ਜਿਹੜਾ ਗਲਤ ਕੰਮ ਜਿਹੜਾ ਕਰਨਾ ਸ਼ੁਰੂ ਕਰ ਦਿਆਂਗੇ। ਬਸ ਜਿਸ ਦਾ ਰੀਜ਼ਨ।
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਬਿੱਲ ਆ ਉਹਨੇ ਆਪ ਛਪਾਏ ਹੋਏ ਆ ਉਹ?
ਦੇਖੋ, ਉਹ ਹੀ ਵੈਰੀਫਾਈ ਜਿਹੜੇ ਜਿੱਥੋਂ ਦੇਖੋ, ਜਦੋਂ ਸ- ਉਹਨਾਂ ਨੇ ਸਾਨੂੰ ਕੰਪਲੇਂਟ ਦਾ ਬਿੱਲ ਦਿੱਤਾ, ਬਿੱਲ ਨੂੰ ਵੈਰੀਫਾਈ ਕਰਾਉਣ ਨਾਲ ਅਸੀਂ ਉਹਨਾਂ ਕੋਲ ਕਰਵਾਇਆ, ਮੈਂ ਬੁਲਾਇਆ ਉਹਨਾਂ ਨੂੰ ਇੱਕ ਵਾਰ, ਅੱਜ ਤੋਂ ਕਾਫੀ ਮੇ- ਦੋ ਢਾਈ ਮਹੀਨੇ ਪਹਿਲਾਂ ਬੁਲਾ ਲਿਆ ਸੀ ਮੈਂ ਉਹਨਾਂ ਨੂੰ। ਮੈਂ ਕਿਹਾ ਦੱਸੋ ਵੀ ਬਿੱਲ ਕਿੱਥੋਂ ਲਏ ਆ? ਉਹ ਕਹਿੰਦੇ ਜੀ ਅਸੀਂ ਬਿੱਲ ਉਹ ਕ੍ਰੈਸ਼ਰ ਵਾਲੇ ਕੋਲ ਲਏ ਆ। ਅਸੀਂ ਕਹੀ ਕ੍ਰੈਸ਼ਰ ਵਾਲੇ ਕੋਲ ਪੁੱਛਿਆ, ਉਹਦੀ ਲਿਖਤੀ ਰਿਪੋਰਟ ਜਿਹੜੀ ਲਈ ਆ, ਉਹਦੀ ਰਿਪੋਰਟ ਦੇ ਵਿੱਚ ਬਕਾਇਦਾ ਆ ਉਹਨੇ ਇੰਗਲਿਸ਼ ਦੇ ਵਿੱਚ ਸਾਨੂੰ ਰਿਪੋਰਟ ਦਿੱਤੀ ਆ, ਜਿਹਦੇ ਵਿੱਚ ਲਿਖਿਆ ਉਹਨਾਂ ਨੇ ਵੀ ਜਿਹੜੇ ਬਿੱਲ ਸਾਡੇ ਵੱਲੋਂ ਜਾਰੀ ਨਹੀਂ ਹੋਏ। ਫਿਰ ਅਸੀਂ ਜਿਹੜੀ ਹੈਗੀ ਆ ਜਿਹੜੇ ਟਰੱਕ ਯੂਨੀਅਨ ਜਿੰਨੇ ਬੰਦੇ ਸੀਗੇ, ਜਿੰਨੇ ਡਰਾਈਵਰ, ਜਿੰਨੇ ਗੱਡੀ ਮਾਲਕ, ਸਾਰਿਆਂ ਦੇ ਜਿਹੜੇ ਸਟੇਟਮੈਂਟਸ ਰਿਕਾਰਡ ਕੀਤੀਆਂ ਵੀ ਇਹ ਬਿੱਲ ਤੁਸੀਂ ਜਾਰੀ ਕੀਤੇ ਜਿਹੜੇ ਦੇ ਨਾਲ ਲੱਗੇ ਆ। ਉਹ ਕਹਿੰਦੇ ਅਸੀਂ ਨਹੀਂ, ਸਾਡੇ ਸਾਡੇ ਬਿੱਲ ਹੈ ਨਹੀਂ। ਹੁਣ ਅਸੀਂ ਇਹਦੀ ਰਾਏ ਲਵਾਂਗੇ ਵੀ ਇਹ ਬਿੱਲ ਜਿਹੜੇ ਨਾਲ ਲਗਾਏ ਸੀ, ਬਿੱਲ ਕਿੱਥੋਂ ਆਏ ਆ? ਜੇ ਕਿ ਜੇ ਜੇ ਜਿਹਨੀ ਕੰਪਨੀ, ਜਿਹੜੀ ਕ੍ਰੈਸ਼ਰ ਕੰਪਨੀ ਹੈਗੀ ਆ, ਉਹਨੇ ਨਹੀਂ ਦਿੱਤੇ ਜਾਂ ਮਾਲਕਾਂ ਨੇ ਨਹੀਂ ਦਿੱਤੇ, ਤੇ ਫਿਰ ਜਿਹੜੇ ਬਿੱਲ ਇਹ ਫਿਰ ਇਹਨਾਂ ਨੇ ਆਪ ਹੀ ਜਨਰੇਟ ਕੀਤੇ ਆ।
ਸਾਨੂੰ ਪ੍ਰੈਸ ਵਾਲੇ ਇਹ ਸਮਝ ਨਹੀਂ ਆਉਂਦੀ ਹੈ ਕਿ ਜਿਹੜੇ ਉਹਨਾਂ ਉਹ ਬਿੱਲ ਅ, ਦਿਖਾਉਂਦੇ ਹੈ, ਉਹ ਬਿੱਲ ਉਹਨਾਂ ਗੱਡੀਆਂ ਵਾਲਿਆਂ ਕੋਲ ਲੈ ਆਏ, ਜਿਹੜੇ ਮਤਲਬ ਗੱਡੀਆਂ ਵੀ ਅ, ਲੈ ਕੇ ਜਾ ਰਹੇ ਸੀ, ਮਾਈਨਿੰਗ ਕਰ ਰਹੇ ਸੀਗੇ, ਜਾਂ ਕਿ ਉਹ ਬਾਹਰ ਵੀ ਤੁਹਾਨੂੰ ਸ਼ੋਅ ਕਰਦੇ ਵੀ ਆਹ ਲਓ ਸਾਡੇ?
ਮੈਂ ਮੈਂ ਇਹੋ ਇਹੋ ਤੇ ਮੈਂ ਦੱਸ ਰਿਹਾ ਤੁਹਾਨੂੰ ਕਿ ਉਹ ਆਪ ਹੀ ਮਾਈਨਿੰਗ ਕਰਕੇ, ਆਪ ਹੀ ਚੀਜ਼ਾਂ ਨੂੰ ਜਨਰੇਟ ਕਰਕੇ ਗਲਤ ਜਿਹੜਾ ਪ੍ਰਚਾਰ ਕਰ ਰਹੇ ਆ। ਆਪ ਹੀ ਚੀਜ਼ਾਂ ਨੂੰ ਜਨਰੇਟ ਕੀਤਾ ਉਹਨੇ। ਜਦੋਂ ਗੱਡੀਆਂ ਵਾਲਿਆਂ ਦੇ ਬਿੱਲ, ਗੱਡੀਆਂ ਵਾਲੇ ਕੋਲ ਬਿੱਲ ਨਹੀਂ ਲਏ, ਫਿਰ ਉਹਨਾਂ ਨੇ ਜਿਹੜੇ ਬੰਦਾ ਕ੍ਰੈਸ਼ਰ ਵਾਲਾ ਹੈਗਾ ਉਹਨਾਂ ਕੋਲ ਬਿੱਲ ਨਹੀਂ ਲਏ, then ਫਿਰ ਬਿੱਲ ਆਏ ਕਿੱਥੋਂ? Then ਫਿਰ ਬਿੱਲ ਉਹੀ ਆਏ, ਇਹੋ ਸਾਬਤ ਕਰੇਗਾ ਬਿੱਲ ਕਿੱਥੋਂ ਆਏ। ਬਿੱਲ ਦੇ ਇਹਨਾਂ ਮਤਲਬ ਨੇ ਆਪ ਆਪਣੇ ਕੋਲ ਲਿਆ ਕੇ ਲਾਇਆ ਤਾਂ ਕਿ ਜਿਹੜੀ ਹੈਗੀ ਆ ਉਹ ਗੁੰਮਰਾਹ ਕੀਤਾ ਜਾਵੇ। ਹੁਣ ਵੀ ਇਹ ਗੁੰਮਰਾਹ ਕਰ ਰਹੇ ਆ। ਅੱਜ ਪ੍ਰੈਸ ਕਾਨਫਰੰਸ ਕਰਨ ਦਾ ਕੋਈ ਮੀਨਿੰਗ ਨਹੀਂ ਬਣਦਾ ਸੀ, ਜਦ ਕਿ ਸਾਡੇ ਕੋਲ ਕੋਈ ਮਾਮਲਾ ਪੈਂਡਿੰਗ ਹੈ ਨਹੀਂ। ਹੁਣ ਫਿਰ ਕੀ ਮਤਲਬ ਬਣਦਾ ਇਸ ਗੱਲ ਦਾ?
ਤਾਜ਼ਾ ਮਾਮਲਾ ਕੋਈ ਨਹੀਂ ਇਹਨਾਂ ਤੇ?
ਤਾਜ਼ਾ ਮਾਮਲਾ ਕੋਈ ਨਹੀਂ ਹੈਗਾ, ਨਾ ਹਨੀ ਸਿੰਘ ਤੇ ਸੀਗਾ, ਨਾ ਕੁਲਵਿੰਦਰ ਕੁਮਾਰ ਤੇ ਸੀਗਾ, ਨਾ ਜਿਹੜਾ ਤੀਸਰਾ ਬੰਦਾ ਸੁਭਾਸ਼ ਕਿਸੇ ਤੇ ਵੀ ਨਹੀਂ ਸੀਗਾ।
ਸਰ, ਹਨੀ ਸਿੰਘ ਤਾਂ ਕਹਿ ਰਿਹਾ ਮੈਨੂੰ।
ਧਮਕੀਆਂ ਦੇਣ, ਦੇਖੋ ਗੱਲ ਇਹ ਆ ਕਿ ਜਿਹੜਾ ਉਹ ਐਲੀਗੇਸ਼ਨ ਲਗਾ ਰਿਹਾ ਕਿ ਧਮਕੀਆਂ ਦੇ ਰਹੇ ਆ, ਧਮਕੀਆਂ ਦੇਣ ਦਾ ਇੱਕ ਸਿਸਟਮ ਵੀ ਹੈਗਾ ਨਾ। ਜੇ ਆਪਾਂ ਕਿਸੇ ਨੂੰ ਕੁਛ ਕਹਿਣਾ ਵਾ, ਜਾਂ ਤਾਂ ਆਪਾਂ ਉਹਨੂੰ ਬੁਲਾ ਕੇ ਫੇਸ ਟੂ ਫੇਸ ਗੱਲ ਕਰਾਂਗੇ, ਜਾਂ ਆਪਾਂ ਟੈਲੀਫੋਨ ਹੀ ਕਰਾਂਗੇ, ਜਾਂ ਆਪਾਂ ਕਿਸੇ ਨੂੰ ਮੈਸੇਜ ਦੇਵਾਂਗੇ, ਉਹ ਸਾਬਤ ਕਰਨ। ਅਸੀਂ ਉਹਨੂੰ ਥਾਣੇ ਬੁਲਾਇਆ ਨਹੀਂ, ਫੋਨ ਉਹਨੂੰ ਕੀਤਾ ਨਹੀਂ, ਫਿਰ ਦੱਸੋ ਕਿੱਦਾਂ ਧਮਕੀਆਂ ਕਿੱਥੇ ਚਲ ਗਈਆਂ, ਕਿਸ ਗੱਲ ਤੋਂ ਧਮਕੀਆਂ ਚਲੀਆਂ ਗਈਆਂ? ਇਹ ਤਾਂ ਬਿਲਕੁਲ
ਇਹ ਇਹ ਤੋਂ ਬਾਅਦ ਤੁਹਾਡੀ ਅਗਲੀ ਕਾਰਵਾਈ ਕੀ ਹੋਊਗੀ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਤੇ ਤੁਹਾਡੇ ਤੇ?
ਗੱਲ ਇਹ ਹੈਗੀ ਆ, ਬਿਲਕੁਲ ਬੇਸਲੈਸ ਗੱਲ ਆ ਵੀ ਕੋਈ ਗਲਤ ਮਾਈਨਿੰਗ ਹੋ ਰਹੀ ਆ। ਬਿਲਕੁਲ ਗਈ ਜਿਹੜੀ ਨਜਾਇਜ਼ ਮਾਈਨਿੰਗ ਨਹੀਂ ਹੋ ਰਹੀ, ਨਾ ਕੋਈ ਮਤਲਬ, ਨਾ ਇਸ ਗੱਲ ਦਾ ਕੋਈ ਵਾਸਤਾ ਵਾ। ਬਿਲਕੁਲ ਨੀਟ ਐਂਡ ਕਲੀਨ ਕੰਮ ਆ। ਗਲਤ ਇਹ ਆ, ਇਹਨਾਂ ਦੀ ਮਨਸ਼ਾ ਗਲਤ ਆ, ਉਸ ਮਨਸ਼ਾ ਨੂੰ ਲੈ ਕੇ ਹੀ ਇਹ ਜਿਹੜੇ ਆ ਪੁਲਿਸ ਦੇ ਉੱਤੇ ਐਲੀਗੇਸ਼ਨ ਲਗਾ ਰਹੇ ਆ, ਤਾਂ ਕਿ ਪੁਲਿਸ ਪ੍ਰੈਸ਼ਰਾਈਜ਼ ਹੋ ਜਾਏਗੀ ਤੇ ਸ਼ਾਇਦ ਸਾਡਾ ਕਦੇ ਕੰਮ ਗਲਤ ਚੱਲਣ ਦੇ ਵਿੱਚ ਇਹਨਾਂ ਸ਼ਿਕਾਰ ਹੋ ਸਕਦਾ। ਉਹ ਹੋਣਾ ਨਹੀਂ, ਉਹ ਹੋਣਾ ਨਹੀਂ, ਨਾ ਹੀ ਪ੍ਰੈਸ਼ਰਾਈਜ਼ ਹੋਣਾ ਇਸ ਗੱਲ ਤੋਂ, ਨਾ ਕੋਈ ਮੀਨਿੰਗ ਆ। ਪ੍ਰੈਸ ਕਾਨਫਰੰਸ ਕਰਨਾ ਮਤਲਬ ਇਹ ਨਹੀਂ ਕਿ ਉਹ ਬੰਦਾ ਸੱਚਾ ਸਾਬਤ ਹੋ ਗਿਆ। ਉਹ ਸਬੂਤ ਦੇਵੇ, ਗੱਲ ਕਰੇ, ਦੱਸੇ ਆ ਕੇ ਵੀ ਕੀ ਗੱਲ ਆ। ਜਿਸ ਬੰਦੇ ਤੇ ਵੀਹ ਸੌ ਵੀਹ ਚ ਪਰਚਾ ਦਰਜ ਹੋਇਆ, ਉਹ ਆ ਕੇ ਇੰਨੇ ਇੱਕ ਸਾਲ ਬਾਅਦ ਇੱਕ ਪ੍ਰੈਸ ਕਾਨਫਰੰਸ ਕਰਨ ਦਿਆ, what does it ਮੀਨ? ਇਹਦਾ ਮਤਲਬ ਕੀ ਆ? ਤਿੰਨਾਂ ਬੰਦਿਆਂ ਦੇ ਜਿਹੜੇ ਐਲੀਗੇਸ਼ਨ ਆ, ਬੇਸਲੈਸ ਆ, ਕੋਈ ਮਤਲਬ ਹੀ ਹੈ ਨਹੀਂ ਇਸ ਗੱਲ ਦਾ।
ਉਹ ਕਹਿੰਦੇ ਵੀ ਜੇਕਰ ਸਾਡਾ ਕੋਈ ਮਾਲੀ ਜਾਨੀ ਨੁਕਸਾਨ ਹੋ ਗਿਆ ਸਾਡੀ ਨੂੰ
ਮੇਰੇ ਕੋਲ ਜਿਹੜੇ ਆ ਸੱਤਰ ਪਿੰਡ ਦੇ ਕਰੀਬ ਮੇਰੇ ਕੋਲ ਜ਼ਿੰਮੇਵਾਰੀ ਆ, ਬਾਹਠ ਮੇਰੇ ਕੋਲ ਵਰਕਿੰਗ ਆ, ਅਤੇ ਮੈਂ ਇਹ ਹਮੇਸ਼ਾ ਹੀ ਹਰ ਬੰਦੇ ਦੀ ਜਿਹੜੀ ਆ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਅਸੀਂ ਦੌੜ ਪੂਰੀ ਮਤਲਬ ਤਤਪਰ ਰਹਿੰਦੇ ਹਾਂ। ਜੇ ਉਹਦਾ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਨਹੀਂ, ਇੱਦਾਂ ਨਹੀਂ ਸਾਡੇ ਵੱਲੋਂ ਕੋਈ ਦਿੱਕਤ ਨਹੀਂ ਨਾ ਆਉਣੀ, ਅਸੀਂ ਥੋੜ੍ਹੀ ਉਹਨੂੰ ਕੁਛ ਕਹਿ ਰਹੇ ਹਾਂ।
ਤੁਹਾਡੇ ਦੇ ਖਿਲਾਫ ਉਹ ਬੋਲ ਰਹੇ ਹੈ, ਤੁਸੀਂ ਉਹਨਾਂ ਦੀ ਰਾਖੀ ਕਰਨੀ ਹੈ। ਉਹ ਇਨ ਫਿਊਚਰ ਮੰਗਦੇ ਵੀ ਸਾਡੀ ਸੇਫਟੀ ਕੀ ਹੋਊਗੀ, ਸਾਡੀ ਲਾਈਫ ਸਿਕਿਉਰ ਕਿਵੇਂ ਹੋਏਗੀ।
ਦੇਖੋ ਗੱਲ ਇਹ ਆ ਕਿ ਮੈਂ ਇੱਕ ਐਸ ਐਚ ਓ ਹਾਂ ਪੁਲਿਸ ਸਟੇਸ਼ਨ ਦਾ, ਮੇਰਾ ਇਹ ਕੰਮ ਨਹੀਂ ਵੀ ਕਿਸੇ ਨੂੰ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਗੱਲ ਕਰਨੀ।
ਇਹਦੇ ਬਾਰੇ ਸਾਨੂੰ ਪੁੱਛਣਾ ਚਾਹੁੰਦੇ ਹੈ ਕਿ ਤੁਸੀਂ ਹੂੰ ਹੂੰ ਹੂੰ
ਮੇਰਾ ਕੰਮ ਨਹੀਂ ਕਿ ਉਹਨਾਂ ਨੂੰ ਮਤਲਬ ਗਲਤ ਕੁੱਟਣਾ ਜਾਂ ਗਲਤ ਸਾਈਡ 'ਤੇ ਲੈ ਕੇ ਜਾਣਾ। ਮੇਰਾ ਕੰਮ ਇਹ ਆ, ਜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਮੈਂ ਉਹਦਾ ਉਹਨਾਂ ਨੂੰ ਜਵਾਬ ਕਾਨੂੰਨੀ ਤੌਰ 'ਤੇ ਦੇਵਾਂਗਾ, ਨਾ ਕਿ ਮੈਂ ਜਿਹੜੀ ਹੈਗੀ ਉਹ ਕੁੱਟਮਾਰ ਦੇ ਚੱਕਰ 'ਚ।
ਪਰ ਪਰਸਨਲ ਜਾਤੀ ਰੰਜਿਸ਼ ਕੋਈ ਨਹੀਂ ਹੈ?
ਨਹੀਂ, ਮੇਰੀ ਕੋਈ ਜਾਤੀ ਰੰਜਿਸ਼ ਕੋਈ ਨਹੀਂ, ਮੇਰਾ ਕੁਛ ਲੈਣਾ ਦੇਣਾ ਨਹੀਂ ਇਸ ਗੱਲ ਨੂੰ।
ਹੂੰ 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 ਬਿਲਕੁਲ ਠੀਕ ਹੈ ਜੀ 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 ਹਾਂਜੀ ਹਾਂਜੀ ਹਾਂਜੀ
ਜਾਤੀ ਰੰਜਿਸ਼ ਕਿਸ ਗੱਲ ਦੀ ਆ? ਮੈਂ ਇੱਕ ਪੁਲਿਸ ਅਫਸਰ ਹਾਂ, ਮੈਂ ਅੱਜ ਇੱਥੇ ਹਾਂ, ਮੈਂ ਅਗਲੇ ਸਟੇਜ ਚਲੇ ਜਾਣਾ, ਪਰ ਗੱਲ ਰੌਲਾ ਇਸ ਗੱਲ ਦਾ ਹੈਗਾ ਕਿ ਇਹ ਬੰਦੇ ਬੇਸਲੈਸ ਗੱਲਾਂ ਕਰ ਰਹੇ ਆ, ਜਿਹਦਾ ਕੋਈ ਮਤਲਬ ਹੀ ਹੈ ਨਹੀਂ।
ਜੀ। ਫਿਰ ਠੀਕ ਹੈ ਜੋ।